ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਬਣਾਉਂਗੀ ਮੇਥੀ ਦੇ ਪਰੌਂਠੇ। ਮੇਥੀ ਦੇ ਪਰੌਂਠੇ ਤੁਸੀਂ ਆਪਦੇ ਤਰੀਕੇ ਨਾਲ ਬਣਾ ਕੇ ਖਾਧੇ ਹੋਣੇ ਆ ਕਾਫੀ ਵਾਰੀ, ਪਰ ਅੱਜ ਮੈਂ ਆਪਦੇ ਤਰੀਕੇ ਨਾਲ ਤੁਹਾਨੂੰ ਮੇਥੀ ਦੇ ਪਰੌਂਠੇ ਬਣਾ ਕੇ ਵਿਖਾਉਂਗੀ ਵੀ ਮੇਥੀ ਦੇ ਪਰੌਂਠੇ ਮੈਂ ਕਿਸ ਤਰ੍ਹਾਂ ਬਣਾਉਣੀ ਆ। ਤੇ ਜਿਹੜਾ ਆਪਾਂ ਉਹਨਾਂ ਦਾ ਮਸਾਲਾ ਤਿਆਰ ਕਰਾਂਗੇ ਨਾ ਮੇਥੀ ਦਾ, ਬਹੁਤ ਹੀ ਆਪਾਂ ਇੱਕ ਅਲੱਗ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜਿਹੜੇ ਤਰੀਕੇ ਨਾਲ ਆਪਾਂ ਇਹ ਮਸਾਲਾ ਤਿਆਰ ਕਰਾਂਗੇ, ਪਰੌਂਠੇ ਬਹੁਤ ਵਧੀਆ ਬਣਨਗੇ। ਬਸ ਤੁਸੀਂ ਵੀਡੀਓ ਨੂੰ ਪੂਰਾ ਦੇਖੋ ਵੀ ਮੈਂ ਇਹ ਜਿਹੜੇ ਮਸਾਲਾ ਕਿਸ ਤਰ੍ਹਾਂ ਬਣਾਉਣੀ ਆ ਜਾਂ ਪਰੌਂਠੇ ਕਿਸ ਤਰ੍ਹਾਂ ਬਣਾਉਣੀ ਆ। ਹਾਂਜੀ, ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਰਿਕਵੈਸਟ ਹੈ ਕਿ ਤੁਸੀਂ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਰੌਂਠੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਾਂਗੇ। ਹਾਂਜੀ, ਤੇ ਉਹਦੇ ਵਾਸਤੇ ਮੈਂ ਆਟਾ ਛਾਣ ਲਿਆ ਸੀਗਾ ਪਰਾਤ ਦੇ ਵਾਸਤੇ। ਜਿੰਨੀ ਸਾਡੀ ਫੈਮਿਲੀ ਹੈ, ਮੈਂ ਉਸੇ ਹਿਸਾਬ ਨਾਲ ਆਟਾ ਲਿਆ ਗਾ। ਤੁਸੀਂ ਆਪਦੇ ਹਿਸਾਬ ਨਾਲ ਆਟਾ ਲੈ ਲੈਣਾ ਜਿੰਨੇ ਤੁਸੀਂ ਪਰੌਂਠੇ ਬਣਾਉਣੇ ਆ। ਇਹਦੇ ਵਿੱਚ ਪਾ ਦਾਂਗੇ ਆਪਾਂ ਅਜਮੈਣ। ਅਜਮੈਣ ਆਪਾਂ ਤਾਂ ਪਾਵਾਂਗੇ ਨਾ, ਗੈਸ ਤੇਜ਼ਾਬ ਨਹੀਂ ਬਣਦਾ। ਹੱਥ ਦੇ ਨਾਲ ਥੋੜਾ ਜਿਹਾ ਇਹਨੂੰ ਮਸਲ ਕੇ ਅਜਮੈਣ ਪਾ ਦਾਂਗੇ। ਤੇ ਇੱਕ ਚਮਚ ਪਾ ਦਾਂਗੇ ਛੋਟਾ ਵਾਲਾ ਜੀਰਾ ਸਾਬਤ, ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਕੁਛ ਆਪਾਂ ਮਸਾਲੇ ਦੇ ਵਿੱਚ ਵੀ ਨਮਕ ਪਾਵਾਂਗੇ। ਇੱਕ ਚਮਚ ਪਾ ਦਾਂਗੇ ਘਿਓ ਦਾ। ਰਿਫਾਇੰਡ ਤੇਲ ਵੀ ਆਪਾਂ ਪਾ ਸਕਦੇ ਹਾਂ, ਘਿਓ ਵੀ ਆਪਾਂ ਪਾ ਸਕਦੇ ਹਾਂ। ਤੇ ਚੰਗੀ ਤਰ੍ਹਾਂ ਨਾ ਹੱਥ ਨੂੰ ਆਪਾਂ ਇਸ ਤਰ੍ਹਾਂ ਮਸਲ ਦਿੰਦੇ ਹਾਂ। ਘਿਓ ਵਧੀਆ ਮਿਕਸ ਹੋ ਜਾਊਗਾ ਆਟੇ ਦੇ ਵਿੱਚ, ਨਾਲੇ ਅਜਵਾਇਣ ਤੇ ਨਾਲੇ ਜੀਰਾ। ਹੁਣ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਾਂਗੇ। ਜ਼ਿਆਦਾ ਨਹੀਂ ਪਾਣੀ ਪਾਉਂਦੇ ਇੱਕੇ ਵਾਰੀ। ਜੇ ਇੱਕੇ ਵਾਰੀ ਆਪਾਂ ਪਾਣੀ ਪਾ ਲਈਏ ਨਾ, ਤਾਂ ਤੁਹਾਨੂੰ ਪਤਾ ਹੀ ਵੀ ਆਟਾ ਪਤਲਾ ਹੋ ਜਾਂਦਾ। ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ, ਆਟਾ ਸੈੱਟ ਵਧੀਆ ਗੁੰਨਿਆ ਜਾਂਦਾ। ਹਾਂਜੀ, ਆਟੇ ਨੂੰ ਗੁੰਨ ਲਿਆ ਗਾ ਤੇ ਹੁਣ ਆਟੇ ਨੂੰ ਗੁੰਨ ਕੇ ਆਪਾਂ ਢੱਕ ਸਵਾਰ ਕੇ ਰੱਖ ਦਿੰਦੇ ਆ ਸਾਈਡ ਤੇ। ਥੋੜਾ ਜਿਹਾ ਨਾ ਪਾਣੀ ਦਾ ਹੱਥ ਲਾ ਦਿੰਦੇ ਆ ਵੀ ਆਟਾ ਆਪਣਾ ਸੁੱਕੂਗਾ ਨਾ। ਉਹਦੇ ਤੇ ਆਪਾਂ ਮੇਥੀ ਵਾਲਾ ਮਸਾਲਾ ਤਿਆਰ ਕਰ ਲੈਂਦੇ ਆ। ਹਾਂਜੀ, ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਮਸਾਲਾ ਤਿਆਰ ਕਰਾਂਗੇ ਆਪਾਂ ਕੁੰਡੇ ਦੇ ਵਿੱਚ। ਇਸੇ ਕਰਕੇ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਇੱਕ ਅਲੱਗ ਜਿਹੇ ਤਰੀਕੇ ਨਾਲ ਮਸਾਲਾ ਤਿਆਰ ਕਰਾਂਗੇ। ਤੇ ਮਸਾਲਾ ਆਪਾਂ ਤਿਆਰ ਕਰਾਂਗੇ ਕੁੰਡੇ ਦੇ ਵਿੱਚ ਕੁੱਟ ਕੇ। ਹੁਣ ਉਹਦੇ ਵਾਸਤੇ ਆਪਾਂ ਲੈ ਲਏ ਨੇ ਦੋ ਹਰੀਆਂ ਮਿਰਚਾਂ, ਥੋੜਾ ਜਿਹਾ ਅਦਰਕ, ਥੋੜਾ ਜਿਹਾ ਲਸਣ। ਤੇ ਪਹਿਲਾਂ ਆਪਾਂ ਇਹਨਾਂ ਨੂੰ ਕੁੱਟ ਲੈਣਾ ਗਾ। ਹੌਲੀ ਹੌਲੀ ਕੁੱਟਣਾ, ਕਿਤੇ ਬੁੜਕ ਕੇ ਬਾਹਰ ਨੂੰ ਨਾ ਜਾ ਵੜਨ, ਧਿਆਨ। ਕੁੰਡੇ 'ਚ ਕੁੱਟ ਕੇ ਨਾ ਜਦੋਂ ਆਪਾਂ ਮਸਾਲਾ ਤਿਆਰ ਕਰਦੇ ਆ ਤੇ ਪਰੌਂਠੇ ਬਣਾਉਣੇ ਆ, ਬਹੁਤ ਵਧੀਆ ਲੱਗਦੇ, ਟੇਸਟੀ ਲੱਗਦੇ ਆ। ਹਾਂਜੀ, ਅਦਰਕ, ਹਰੀਆਂ ਮਿਰਚਾਂ, ਲਸਣ ਨੂੰ ਕੁੱਟ ਲਿਆ ਗਾ। ਹੁਣ ਪਾ ਦਾਂਗੇ ਆਪਣੇ ਕੋਲ ਇੱਕ ਹੈਗਾ ਪਿਆਜ਼, ਇਹਨੂੰ ਬਰੀਕ ਕੱਟ ਲਿਆ ਸੀਗਾ, ਇਹ ਪਾ ਦਾਂਗੇ ਤੇ ਪਿਆਜ਼ ਨੂੰ ਵੀ ਹਲਕਾ ਹਲਕਾ ਜਿਹਾ ਕੁੱਟ ਲਾਂਗੇ। ਹਾਂਜੀ, ਪਿਆਜ਼ ਵੀ ਕੁੱਟ ਲਿਆ ਤੇ ਹੁਣ ਆਪਾਂ ਪਾ ਦਾਂਗੇ ਮੇਥੀ। ਮੇਥੀ ਨੂੰ ਪਹਿਲਾਂ ਨਾ ਡੁੰਗਣ ਤੋਂ ਪਹਿਲਾਂ ਮੈਂ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਡੁੰਗ ਲਿਆ, ਡੰਡੀਆਂ ਡੰਡੀਆਂ ਹਟਾ ਤੀਆਂ ਤੇ ਇਸ ਤਰ੍ਹਾਂ ਆਪਾਂ ਪੱਤੇ ਲੈ ਲਏ ਹੈਗੇ। ਹੁਣ ਆਪਾਂ ਇਹਨੂੰ ਕੁੱਟ ਲਾਂਗੇ। ਮੈਂ ਜਿੰਨੇ ਕੁ ਪਰੌਂਠੇ ਬਣਾਉਣੇ ਨਾ, ਮੈਂ ਉਸੇ ਹਿਸਾਬ ਨਾਲ ਮੇਥੀ ਲਈ। ਜ਼ਿਆਦਾ ਪਰੌਂਠੇ ਬਣਾਉਣੇ ਹੋਣ, ਤੁਸੀਂ ਜ਼ਿਆਦਾ ਵੀ ਲੈ ਸਕਦੇ। ਮੈਂ ਅੱਧੀ ਗੁੱਟੀ ਦੇ ਫੁੱਲ ਤੋੜੇ ਸੀਗੇ, ਅੱਧੀ ਕੁ ਗੁੱਟੀ ਮੈਂ ਰੱਖਤੀ ਸੀਗੀ। ਤੇ ਬਸ ਇਹਨੂੰ ਵੀ ਆਪਾਂ ਹੁਣ ਕੁੱਟ ਲੈਨੇ ਆ।
ਹਾਂਜੀ, ਮੇਥੀ ਨੂੰ ਵੀ ਆਪਾਂ ਕੁੱਟ ਲਿਆ ਹੈਗਾ। ਦੇਖੋ ਕਿੰਨੀ ਵਧੀਆ ਮੇਥੀ ਕੁੱਟੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਵੈਸੇ ਤਾਂ ਮੈਂ ਹਰੀਆਂ ਮਿਰਚਾਂ ਪਾਈਆਂ, ਪਰ ਫਿਰ ਵੀ ਥੋੜੀ ਜਿਹੀ ਲਾਲ ਮਿਰਚ ਪਾ ਦੂੰਗੀ ਤੇ ਥੋੜਾ ਜਿਹਾ ਪਾ ਦਾਂਗੇ ਧਨੀਆ ਪਾਊਡਰ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ। ਕੁਛ ਮੈਂ ਆਟੇ ਦੇ ਵਿੱਚ ਵੀ ਨਮਕ ਪਾਇਆ, ਉਸ ਹਿਸਾਬ ਨਾਲ ਮਸਾਲੇ ਪਾਵਾਂਗੇ। ਥੋੜਾ ਜਿਹਾ ਪਾ ਦਾਂਗੇ ਗਰਮ ਮਸਾਲਾ ਤੇ ਥੋੜੀ ਜਿਹੀ ਪਾ ਦਾਂਗੇ ਹਲਦੀ। ਇਹਨਾਂ ਨੂੰ ਵੀ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ ਹੀ ਮਸਾਲੇ ਮੇਥੀ ਦੇ ਕੁੱਟ ਦਿੰਨੇ ਆ, ਫਿਰ ਵਧੀਆ ਮਸਾਲਾ ਬਣ ਕੇ ਤਿਆਰ ਹੋ ਜਾਊਗਾ। ਜੇ ਜ਼ਿਆਦਾ ਮਤਲਬ ਜ਼ਿਆਦਾ ਮਸਾਲਿਆਂ ਵਾਲੇ ਪਰੌਂਠੇ ਖਾਣੇ ਆ, ਤੁਸੀਂ ਜ਼ਿਆਦਾ ਵੀ ਮਸਾਲੇ ਐਡ ਕਰਦੇ। ਮੈਂ ਥੋੜੇ ਥੋੜੇ ਮਸਾਲੇ ਐਡ ਕੀਤੇ ਹੈਗੇ ਆ, ਤੁਸੀਂ ਆਪਦੇ ਹਿਸਾਬ ਨਾਲ ਮਸਾਲੇ ਐਡ ਕਰ ਲੈਣੇ ਆ। ਚਲੋ ਜੀ, ਮਸਾਲੇ ਵੀ ਹੁਣ ਚੰਗੀ ਤਰ੍ਹਾਂ ਆਪਾਂ ਮਿਲਾ ਲਏ ਹੈਗੇ ਆ। ਦੇਖੋ ਬਹੁਤ ਵਧੀਆ ਹੁਣ ਇਹ ਮੇਥੀ ਵਾਲਾ ਮਸਾਲਾ ਬਣ ਕੇ ਹੋ ਗਿਆ ਤਿਆਰ। ਦੇਖੋ ਕਿੰਨਾ ਵਧੀਆ ਮਸਾਲਾ ਬਣਿਆ ਨਾ। ਤੇ ਹੁਣ ਆਪਾਂ ਇੱਕ ਨਾ ਬਰਤਨ ਦੇ ਵਿੱਚ ਕੱਢ ਲੈਨੇ ਆ। ਆਸਾਨ ਤਰੀਕੇ ਨਾਲ ਆਪਾਂ ਇਹ ਮਸਾਲਾ ਤਿਆਰ ਕੀਤਾ। ਤੇ ਜੇਕਰ ਆਪਾਂ ਇਹ ਸਵੇਰ ਦੇ ਟਾਈਮ ਤੇ ਬਣਾਉਣੇ ਹੋਣ ਮੇਥੀ ਦੇ ਪਰੌਂਠੇ, ਤੇ ਮੇਥੀ ਨੂੰ ਡੁੰਗ ਲਓ ਦਿਨੇ, ਡੁੰਗ ਕੇ ਉਸ ਤੋਂ ਬਾਅਦ ਸ਼ਾਮ ਨੂੰ ਤੁਸੀਂ ਮੇਥੀ ਦਾ ਮਸਾਲਾ ਬਣਾ ਕੇ ਤਿਆਰ ਕਰ ਲਓ ਤੇ ਇੱਕ ਭਾਂਡੇ ਦੇ ਵਿੱਚ ਕੱਢ ਕੇ ਫਰਿੱਜ 'ਚ ਰੱਖ ਦਿਓ ਤੇ ਸੁਬਾਹ ਆਟਾ ਗੁੰਨੋ। ਆਟਾ ਗੁੰਨ ਕੇ ਤੁਸੀਂ ਫਟਾਫਟ ਪਰੌਂਠੇ ਬਣਾਓ, ਪੂਰੀ ਫੈਮਿਲੀ ਨੂੰ ਖਵਾਓ, ਫੈਮਿਲੀ ਖਾ ਕੇ ਪਰੌਂਠੇ ਪੂਰੇ ਖੁਸ਼ ਹੋ ਜਾਣਗੇ। ਤੇ ਚਲੋ ਜੀ, ਹੁਣ ਆਪਾਂ ਮਸਾਲਾ ਵੀ ਇੱਕ ਬਰਤਨ ਦੇ ਵਿੱਚ ਕੱਢ ਲਿਆ। ਹੁਣ ਆਪਾਂ ਵੀ ਫਟਾਫਟ ਬਣਾਉਣੇ ਆ ਪਰੌਂਠੇ। ਹਾਂਜੀ, ਆਟੇ ਨੂੰ ਆਪਾਂ ਢੱਕ ਕੇ ਰੱਖਤਾ ਸੀ ਨਾ, ਤੇ ਆਟਾ ਵਧੀਆ ਸੈੱਟ ਹੋ ਗਿਆ। ਤੇ ਹੁਣ ਆਟੇ ਨੂੰ ਰੱਖ ਦਾਂਗੇ ਸਾਈਡ ਤੇ, ਨਾਲ ਲੈ ਲਾਂਗੇ ਆਪਾਂ ਸੁੱਕਾ ਜਿਹਾ ਆਟਾ। ਇੱਧਰ ਆਪਾਂ ਚਕਲਾ ਲੈ ਲਿਆ ਰੋਟੀ ਨੂੰ ਵੇਲਣ ਵਾਸਤੇ। ਹੁਣ ਮੈਂ ਪੇੜਾ ਉਸ ਹਿਸਾਬ ਨਾਲ ਬਣਾਉਂਗੀ ਜਿਸ ਹਿਸਾਬ ਨਾਲ ਮੈਂ ਪਰੌਂਠਾ ਬਣਾਉਣਾ ਹੈਗਾ। ਜ਼ਿਆਦਾ ਵੱਡਾ ਵੀ ਨਹੀਂ ਤੇ ਜ਼ਿਆਦਾ ਛੋਟਾ ਵੀ ਨਹੀਂ ਆਪਾਂ ਪੇੜਾ ਕਰਦੇ। ਦੇਖੋ 10 ਕੁ ਮਿੰਟ ਰੱਖਿਆ ਗਿਆ ਸੀ ਨਾ ਆਟਾ, ਤੇ ਵਧੀਆ ਸੈੱਟ ਹੋ ਗਿਆ, ਮੁਲਾਇਮ ਹੋ ਗਿਆ। ਪਹਿਲਾਂ ਨਾ ਦੋ ਕੁ ਪੇੜੇ ਕਰਕੇ ਰੱਖ ਦਿੰਨੀ ਆ, ਉਸ ਤੋਂ ਬਾਅਦ ਮੈਂ ਪਰੌਂਠੇ ਬਣਾ ਲੂੰਗੀ। ਹਾਂਜੀ, ਪੇੜੇ ਆਪਾਂ ਬਣਾ ਲਿਆ। ਹੁਣ ਸੁੱਕਾ ਆਟਾ ਲਾ ਲਿਆ ਪੇੜੇ ਨੂੰ। ਇਸ ਤਰ੍ਹਾਂ ਹੱਥ ਦੇ ਨਾਲ ਥੋੜਾ ਜਿਹਾ ਪੇੜਾ ਫੈਲਾ ਦਾਂਗੇ, ਯਾਨੀ ਕਿ ਚੌੜਾ ਚੌੜਾ ਜਿਹਾ ਆਪਾਂ ਪੇੜਾ ਕਰ ਦਾਂਗੇ। ਤੇ ਹੁਣ ਆਪਾਂ ਵੇਲ ਲਾਂਗੇ, ਹਲਕੇ ਜਿਹੇ ਹੱਥ ਨਾਲ ਵੇਲ ਲਾਂਗੇ। ਹਲਕੇ ਹੱਥ ਨਾਲ ਆਪਾਂ ਰੋਟੀ ਵੇਲਾਂਗੇ ਨਾ, ਰੋਟੀ ਵਧੀਆ ਵੇਲ ਜਾਂਦੀ ਹੈ। ਦੇਖੋ ਆਪਣੇ ਆਪ ਹੀ ਘੁੰਮੀ ਜਾਂਦੀ ਜਦੋਂ ਆਪਾਂ ਹੌਲੇ ਜਿਹੇ ਹੱਥ ਨਾਲ ਵੇਲ ਕੇ, ਤੇ ਜੇ ਆਪਾਂ ਨੱਪ ਕੇ ਜੇ ਵੇਲ ਕੇ ਇਸ ਤਰ੍ਹਾਂ, ਫਿਰ ਰੋਟੀ ਆਸਿਆਂ ਪਾਸਿਆਂ ਤੋਂ ਰਹਿ ਜਾਂਦੀ ਆ ਮੋਟੀ ਜੀ ਤੇ ਵਿਚਾਲੇ ਪਤਲੀ ਹੋ ਜਾਂਦੀ ਆ। ਦੇਖੋ ਹੁਣ ਆਪਾਂ ਇੱਕੋ ਜਿਹੀ ਰੋਟੀ ਵੇਲ ਲਈ ਆ, ਨਾ ਜ਼ਿਆਦਾ ਰੋਟੀ ਪਤਲੀ ਵੇਲੀ ਤੇ ਨਾ ਹੀ ਜ਼ਿਆਦਾ ਰੋਟੀ ਮੋਟੀ ਵੇਲੀ ਆ। ਤੇ ਹੁਣ ਆਪਾਂ ਜਿਹੜਾ ਮੇਥੀ ਵਾਲਾ ਮਸਾਲਾ ਬਣਾ ਕੇ ਤਿਆਰ ਕੀਤਾ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਰੋਟੀ ਦੇ ਉੱਪਰ ਲਾ ਦਾਂਗੇ। ਬਸ ਕੰਨੀਆਂ ਤੇ ਬਾਹਲਾ ਨਹੀਂ ਲਾਉਣਾ ਹੈਗਾ, ਥੋੜਾ ਜਿਹਾ ਵਿਚਾਲੇ ਵਿਚਾਲੇ ਹੀ ਆਪਾਂ ਰੱਖਾਂਗੇ। ਹਾਂਜੀ, ਮੇਥੀ ਦਾ ਮਸਾਲਾ ਰੋਟੀ ਦੇ ਉੱਪਰ ਲਾਤਾ ਹੈਗਾ। ਹੁਣ ਆਪਾਂ ਇਸ ਪਾਸੇ ਰੋਟੀ ਨੂੰ ਚੱਕ ਲਾਂਗੇ ਤੇ ਐਦਾਂ ਆਪਾਂ ਫੋਲਡ ਕਰ ਦਾਂਗੇ। ਪੂਰੇ ਧਿਆਨ ਨਾਲ ਕਰਨਾ ਹੈਗਾ, ਕਿਉਂਕਿ ਕਈ ਵਾਰ ਇਹਦੇ ਵਿੱਚੋਂ ਰਸ ਜਿਹਾ ਨਾ ਨਿਕਲ ਆਵੇ ਮੇਥੀ ਦਾ, ਕਿਉਂਕਿ ਪਾਣੀ ਹੁੰਦਾ ਨਾ ਇਹਦੇ ਵਿੱਚ, ਮੇਥੀ ਤੇ ਪਾਲਕ ਦੇ ਵਿੱਚ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ, ਉਸ ਤੋਂ ਬਾਅਦ ਇਹਨੂੰ ਏਦਾਂ ਫੋਲਡ ਕਰ ਦੇਣਾ। ਓਕੇ, ਇਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਥੋੜਾ ਨੱਪ ਦੇਣਾ। ਹੁਣ ਆਪਾਂ ਇਹਨੂੰ ਫੇਰ ਥੋੜਾ ਜਿਹਾ ਸੁੱਕਾ ਆਟਾ ਲਾ ਲਾਂਗੇ।
ਤੇ ਹੁਣ ਇਹਨੂੰ ਆਪਾਂ ਹਲਕੇ ਜਿਹੇ ਹੱਥ ਨਾਲ ਵੇਲ ਲਾਂਗੇ, ਬਸ ਜ਼ਿਆਦਾ ਨਹੀਂਗਾ, ਹਲਕੇ ਜਿਹੇ ਹੱਥ ਨਾਲ। ਦੇਖੋ ਰਸ ਜਿਹਾ ਨਿਕਲਦਾ ਨਾ। ਹਾਂਜੀ, ਪਰੌਂਠੇ ਨੂੰ ਵੇਲ ਲਿਆ ਗਾ। ਇੱਧਰ ਆਪਾਂ ਨਾ ਹੁਣ ਤਵਾ ਵੀ ਗਰਮ ਕੀਤਾ ਗਾ ਪਰੌਂਠੇ ਵਾਸਤੇ। ਹੁਣ ਆਪਾਂ ਪਰੌਂਠਾ ਤਵੇ ਦੇ ਉੱਪਰ ਪਾ ਦਾਂਗੇ ਤੇ ਗੈਸ ਨੂੰ ਆਪਾਂ ਹਲਕਾ ਜਿਹਾ ਔਨ ਹੀ ਰੱਖਿਆ ਸੀਗਾ ਤੇ ਹੁਣ ਥੋੜਾ ਜਿਹਾ ਆਪਾਂ ਤੇਜ਼ ਕਰ ਦਿੰਨੇ ਆ। ਤੇ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ ਤੇ ਉਸ ਤੋਂ ਬਾਅਦ ਹੀ ਫਿਰ ਘਿਓ ਲਾਉਣਾ ਹੈਗਾ। ਤੇ ਇੱਧਰ ਆਪਾਂ ਹੁਣ ਦੂਜਾ ਪਰੌਂਠਾ ਵੀ ਵੇਲ ਲੈਂਦੇ ਆ। ਹੁਣ ਆਪਾਂ ਦੂਸਰੇ ਪਰੌਂਠੇ ਦੀ ਰੋਟੀ ਇੱਕ ਵਾਰੀ ਵੇਲ ਲੈਂਦੇ ਆ। ਹੁਣ ਪਹਿਲਾ ਪਰੌਂਠਾ ਆਪਾਂ ਪਲਟ ਦਿੰਨੇ ਆ। ਦੇਖੋ, ਪਰੌਂਠੇ ਨੂੰ ਹਲਕਾ ਜਿਹਾ ਸੇਕ ਲੱਗ ਗਿਆ। ਹੁਣ ਪਰੌਂਠੇ ਦੇ ਉੱਪਰ ਨਾ ਘਿਓ ਲਾ ਦਿੰਨੇ ਆ। ਰਿਫਾਇੰਡ ਤੇਲ ਵੀ ਲਾ ਸਕਦੇ ਆ, ਘਿਓ ਵੀ ਆਪਾਂ ਲਾ ਸਕਦੇ ਹਾਂ, ਉਹ ਆਪਣੀ ਆਪਣੀ ਮਰਜ਼ੀ ਵੀ ਘਿਓ ਲਾਉਣਾ ਜਾਂ ਰਿਫਾਇੰਡ ਤੇਲ ਲਾਉਣਾ ਹੈਗਾ। ਹੁਣ ਪਾਸਾ ਪਲਟ ਦਿੰਨੇ ਆ। ਦੇਖੋ, ਦੋਨੇ ਪਾਸੇ ਆਪਾਂ ਘਿਓ ਲਾਤਾ ਹੈਗਾ। ਹਲਕਾ ਜਿਹਾ ਦੇਖ ਲਓ, ਫੁੱਲਦਾ ਵੀ ਜਾਂਦਾ ਪਰੌਂਠਾ। ਇਸ ਤਰ੍ਹਾਂ ਨਾ ਖੁਰਚਣੇ ਦੇ ਨਾਲ ਨਾ ਦਬਾ ਜਿਹੇ ਦਿੰਨੇ ਆ ਤੇ ਗੈਸ ਨੂੰ ਇੱਕ ਵਾਰ ਥੋੜਾ ਜਿਹਾ ਆਪਾਂ ਲੋ ਮੀਡੀਅਮ ਤੇ ਕਰ ਦਿੰਨੇ ਆ। ਦੇਖੋ ਜੀ, ਪਰੌਂਠੇ ਨੂੰ ਆਪਾਂ ਦੋਨੇ ਪਾਸਿਓਂ ਵਧੀਆ ਜਿਹਾ ਸੇਕ ਲਿਆ ਤੇ ਕਿੰਨਾ ਵਧੀਆ ਪਰੌਂਠਾ ਬਣਿਆ ਹੈਗਾ, ਦੇਖ ਲਓ। ਰੱਖ ਦਿੰਨੇ ਆ ਪਲੇਟ 'ਚ। ਹੁਣ ਆਪਾਂ ਦੂਜਾ ਪਰੌਂਠਾ ਵੀ ਬਣਾ ਲਿਆ। ਹੁਣ ਦੂਜੀ ਰੋਟੀ ਤੇ ਵੀ ਆਪਾਂ ਇਸ ਤਰ੍ਹਾਂ ਦਾ ਮਸਾਲਾ ਭਰ ਦਿੰਨੇ ਆ। ਦੇਖੋ, ਥੋੜਾ ਜਿਹਾ ਫੈਲਾ ਦਿੰਨੇ ਆ ਇਹਨੂੰ। ਫੈਲਾ ਤਾ ਹੁਣ ਥੋੜਾ ਜਿਹਾ। ਹੁਣ ਉਸੇ ਤਰੀਕੇ ਨਾਲ ਆਪਾਂ ਇਦਾਂ ਫੋਲਡ ਕਰ ਦਿੰਨੇ ਆ। ਹੁਣ ਇਸ ਤਰ੍ਹਾਂ ਫੋਲਡ ਕਰ ਦਿੰਨੇ ਆ। ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਿੰਨੇ ਆ, ਠੀਕ ਹੈ। ਹੁਣ ਇਹਨੂੰ ਆਪਾਂ ਇਦਾਂ ਫੋਲਡ ਕਰ ਦਿੰਨੇ ਆ। ਹੱਥ ਦੇ ਨਾਲ ਥੋੜਾ ਜਿਹਾ ਆਪਾਂ ਦਬਾ ਦਿੰਨੇ ਆ। ਫਿਰ ਵੇਲਣ ਵਿੱਚ ਨਾ ਆਸਾਨੀ ਰਹਿੰਦੀ ਹੈ ਜਦੋਂ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਨਾ ਉਹ ਇਸ ਤਰ੍ਹਾਂ ਕਰ ਲੈਂਦੇ ਆ। ਜਿਹੜੀਆਂ ਕੰਨੀਆਂ ਜਿਹੀਆਂ ਬਾਹਰ ਨਿਕਲਦੀਆਂ ਨਾ, ਇਹ ਅੰਦਰ ਜਿਹੇ ਨੂੰ ਜਾ ਵੜਨੀਆਂ। ਹੁਣ ਪਰੌਂਠੇ ਨੂੰ ਆਪਾਂ ਸੁੱਕਾ ਆਟਾ ਲਾ ਲਿਆ। ਹੁਣ ਆਪਾਂ ਹਲਕੇ ਜਿਹੇ ਹੱਥ ਨਾਲ ਵੇਲ ਲੈਂਦੇ ਹਾਂ ਪੂਰੇ ਧਿਆਨ ਦੇ ਨਾਲ। ਥੋੜਾ ਜਿਹਾ ਨਾ ਸੁੱਕਾ ਆਟਾ ਥੋੜਾ ਜਿਹਾ ਜ਼ਿਆਦਾ ਲੱਗਦਾ ਹੁੰਦਾ ਹੈਗਾ, ਮਸਾਲਾ ਕਈ ਵਾਰ ਐ ਹੁੰਦਾ ਨਾ ਬਾਹਰ ਨਾ ਨਿਕਲ ਆਵੇ। ਵੈਸੇ ਕੋਈ ਚੱਕਰ ਨਹੀਂ, ਥੋੜਾ ਬਹੁਤਾ ਬਾਹਰ ਵੀ ਨਿਕਲ ਆਊਗਾ ਮਸਾਲਾ, ਪਰ ਪਰੌਂਠੇ ਵਧੀਆ ਬਣਨਗੇ। ਹੁਣ ਤਵੇ ਦੇ ਉੱਪਰ ਆਪਾਂ ਉਸੇ ਤਰ੍ਹਾਂ ਹੀ ਪਰੌਂਠੇ ਨੂੰ ਸੇਕ ਲਾਂਗੇ। ਹਾਂਜੀ, ਦੂਸਰਾ ਪਰੌਂਠਾ ਵੀ ਆਪਾਂ ਬਣਾ ਲਿਆ, ਦੇਖੋ ਕਿੰਨਾ ਵਧੀਆ ਬਣਿਆ ਹੈਗਾ। ਹਾਂਜੀ, ਸਾਰੇ ਪਰੌਂਠੇ ਆਪਾਂ ਬਣਾ ਕੇ ਤਿਆਰ ਕਰ ਲਿਆ। ਮੈਂ ਇੱਕ ਵਾਰੀ ਤਿੰਨ ਪਰੌਂਠੇ ਬਣਾਏ, ਬਾਕੀ ਦੇ ਪਰੌਂਠੇ ਮੈਂ ਬਾਅਦ ਚ ਬਣਾ ਲੂੰਗੀ। ਤੁਹਾਨੂੰ ਤਿੰਨ ਪਰੌਂਠੇ ਮੈਂ ਬਣਾ ਕੇ ਦਿਖਾਤੇ ਹੈਗੇ। ਦੇਖੋ ਕਿੰਨੇ ਵਧੀਆ ਪਰੌਂਠੇ ਬਣੇ ਹੈਗੇ ਆ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਮੇਥੀ ਦੇ ਪਰੌਂਠੇ ਜ਼ਰੂਰ ਬਣਾ ਕੇ ਖਾਇਓ। ਦੇਖੋ ਕਿੰਨੇ ਵਧੀਆ ਬਣੇ ਹੈਗੇ ਆ ਪਰੌਂਠੇ।
ਬਿਲਕੁਲ ਸੌਫਟ ਪਰੌਂਠੇ ਬਣੇ ਹੈਗੇ ਆ। ਹਾਂਜੀ, ਇਹਨਾਂ ਪਰੌਂਠਿਆਂ ਨੂੰ ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ, ਇਹਨਾਂ ਪਰੌਂਠਿਆਂ ਨੂੰ ਤੁਸੀਂ ਅਚਾਰ ਦੇ ਨਾਲ ਵੀ ਖਾ ਸਕਦੇ ਆ। ਪਰੌਂਠੇ ਇਹ ਬਹੁਤ ਵਧੀਆ ਲੱਗਦੇ ਆ ਤੇ ਵੈਸੇ ਤੁਸੀਂ ਏਦਾਂ ਹੀ ਤੁਸੀਂ ਚਾਹ ਦੇ ਨਾਲ ਵੀ ਖਾ ਸਕਦੇ ਆ ਪਰੌਂਠੇ। ਹਾਂਜੀ, ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਹਾਂ ਕਿ ਆਪਣੇ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਰਿਕੁਐਸਟ ਆ ਤੁਹਾਡੇ ਮੂਹਰੇ।